ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਕਰਨ ਲੱਗੇ ਆ ਬਾਈ vlog ਦੀ ਸਟਾਰਟਿੰਗ। ਤੇ ਮੇਰਾ ਵੀਰ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਸਪੋਰਟ ਕਰਿਆ ਕਰੋ ਵੀਰ ਬਣ ਕੇ। ਲਓ ਬਾਈ, ਪਾਣੀ ਪਾਉਣਾ ਕਬੂਤਰਾਂ ਨੂੰ ਤੇ ਬਾਈ ਲਾਈਟ ਹੈ ਨੀ ਗੀ। ਪਾਣੀ ਬਾਹਰ ਕੱਢਿਆ, ਰਾਤ ਨੂੰ ਕੱਢ ਦਿੰਨੇ ਆ। ਲਾਈਟ ਹੈ ਨਹੀਂ ਬਾਈ, ਲਾਈਟ ਦਾ ਹੁਣ ਕੀ ਪਤਾ ਕਦੋਂ ਆਊ। ਤੇ ਕਬੂਤਰ ਵੀ ਬਾਹਰ ਕੱਢਣੇ, ਕੀ ਨਾ ਕੱਢਣ ਵਾਲੇ ਕੱਢ ਦਿੰਨੇ ਆ, ਫਿਰ ਜਦੋਂ ਆ ਗਈ ਦੂਜਿਆਂ ਨੂੰ ਪਾ ਦਿਆਂਗੇ ਪਾਣੀ। ਲਾਈਟ ਬਈ ਕਾਫੀ ਟਾਈਮ ਦੀ ਗਈ ਹੈ। ਤੇ ਵੀਰ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣੇ। ਲਓ ਬਾਈ ਜੀ, ਕਬੂਤਰ ਦਿੱਤੇ ਆ ਕੱਢ, ਇੱਕ ਵੱਡਾ ਨਿਕਲ ਗਿਆ, ਉਹ ਜਾਂਦੀ ਜਿਹੜੀ ਮੂਹਰੇ ਚੀਨੀ। ਲਓ ਬਈ ਮਿੱਤਰੋ, ਇੱਕ ਕੰਮ ਹੋ ਗਿਆ ਸੀ ਆਪਾਂ ਤੋਂ ਗਲਤੀ। ਉਹਦਾ ਕਾਰਨ ਕੀ ਬਣਿਆ ਬਈ, ਮੈਂ ਸਪਰੇਅ ਵਾਲਿਆਂ ਨੇ ਆਉਣਾ ਸੀ ਤੇ ਖਾਲ ਭਰਨਾ ਸੀ, ਲਾਈਟ ਵੇਖਣ ਆਇਆ ਸੀਗਾ। ਤੇ ਬਾਈ ਐਟੋ ਕੱਟ ਛੱਡ ਕੇ ਵੇਹਣਾ ਸੀ ਤੇ ਐਟੋ ਕੱਟ ਛੱਡਤਾ ਮੈਂ, ਤੇ ਘਾਹ ਭਰ ਗਿਆ ਬਈ ਸਾਰਾ। ਤੇ ਜਮੀ 'ਚ ਵੀ ਇੱਧਰ ਪਾਣੀ ਆ ਗਿਆ, ਸਾਰਾ ਹੀ ਭਰ ਗਿਆ ਘਾਹ ਤਾਂ। ਹੁਣ ਮੂੰਹੇ ਮਾਹੇ ਬੰਨ੍ਹ ਕੇ ਗਿਆ ਵੀ ਇੱਧਰ ਜਮੀ 'ਚ ਨਾ ਆਵੇ ਪਾਣੀ। ਜਮੀ 'ਚ ਥੋੜ੍ਹਾ ਜਿਹਾ ਤਾਂ ਆ ਹੀ ਗਿਆ ਸੀਗਾ ਤੇ ਘਾਹ ਸਾਰਾ ਭਰ ਗਿਆ ਬਈ। ਹੁਣ ਤਾਂ ਆਪਣੀ ਵਾਰੀ ਵੀ ਹੈ, ਜਦੋਂ ਨੂੰ ਉਹਨਾਂ ਨੇ ਆਉਣਾ ਉਦੋਂ ਤਾਂ ਵਾਰੀ ਵੀ ਆਪਣੀ ਸਟਾਰਟ ਹੋ ਜਾਣੀ ਹੈ। ਲੋ ਬਈ ਮਿੱਤਰੋ, ਜਿਹੜੀ ਆਪਣੀ ਚੀਨੀ ਖੁੱਡੇ ਚੋਂ ਨਿਕਲੀ ਸੀ ਜਾਲ 'ਚ ਪਾਉਂਦੇ ਆ ਤੇ ਉਹ ਆ ਗਈ, ਛਤਰੀ ਤੇ ਬੈਠੀ ਹੈ ਸਿੱਧੀ। ਤੇ ਲਓ ਬਾਈ ਮਿੱਤਰੋ, ਹੁਣ ਆਪਾਂ ਪਸ਼ੂਆਂ ਦੀ ਡਿਊਟੀ ਨਿਭਾਉਣ ਚੱਲੇ ਹਾਂ। ਪਸ਼ੂ ਪਿਆਉਣੇ ਆ, ਪਸ਼ੂ ਨਮਾ ਕੇ ਤੇ ਆਹ ਸੌਰੀ, ਲਾਈਟ ਹੈ ਨੀ ਗੀ, ਪਸ਼ੂ ਪਿਆਉਣੇ ਆ ਇਕੱਲੇ। ਪਸ਼ੂ ਪਿਆ ਦਈਏ ਬਾਈ, ਪਸ਼ੂ ਪਿਆ ਕੇ ਫਿਰ ਪਾਣੀ ਪੂਣੀ ਆਪਾਂ ਵੱਢਣਾ, ਉਹ ਜਿਹਾ ਹਿਸਾਬ ਕਿਤਾਬ ਵੇਖਾਂਗੇ। ਇਹ ਦੇਖੋ ਮਸਤੀ 'ਚ ਬੈਠੀ। ਦੋ ਦਿਨ, ਤਿੰਨ ਚਾਰ ਦਿਨ ਹੋ ਗਏ ਬਈ ਪਸ਼ੂ ਨਮਾਏ ਨਹੀਂ ਗਏ, ਤੇ ਅੱਜ ਮਜਬੂਰੀ 'ਚ ਖੇਲ 'ਚ ਠੰਡਾ ਪਾਣੀ ਪਿਆਉਣਾ ਪਊਗਾ। ਲਾਈਟ ਹੈ ਨਹੀਂ ਬਈ, ਜਨਰੇਟਰ ਦੀ ਤਾਰ ਤੂਰ ਹਿੱਲੀ ਆ। ਤੇ ਹੁਣ ਵਿਖਾਉਣੇ ਆ ਇਹਨੂੰ ਵੀ। ਲਓ ਬਈ ਮਿੱਤਰੋ, ਹਾਂ ਬਈ ਆਪਣੀ ਕਣਕ ਓਕੇ ਦੀ ਰਿਪੋਰਟ ਆ, ਸਹੀ ਆ। ਤੇ ਬਈ ਆਪਣੀ ਵਾਰੀ ਆ ਤੇ ਉਹ ਸਾਹਮਣੇ ਚਾਚੇ ਕਿੰਦੇ ਕੇ ਲੱਗੀ ਜਾਂਦਾ ਪਾਣੀ, ਉਹਨਾਂ ਨੂੰ ਮਾੜਾ ਜਿਹਾ ਆਪਾਂ ਕਹੇ ਅੱਗੇ। ਲਓ ਬਈ, ਚਾਚੇ ਕਿੰਦੇ ਕੇ ਪਾਣੀ ਲੱਗੀ ਜਾਂਦਾ ਇੱਥੇ, ਉਹ ਇੱਥੋਂ ਵੱਢ ਕੇ ਲੈ ਜਾਣਾ ਆਪਾਂ ਟਾਵਰ ਕੋਲੋਂ। ਤੇ ਪਾਣੀ ਵੇਹਣੇ ਆ, ਰਵਾਂ ਕਰਨਾ ਉਹਨਾਂ ਨੂੰ, ਪਾਣੀ ਆਪਾਂ ਰਵਾਂ ਕਰਕੇ ਚਲੇ ਜਾਂਗੇ। ਤੇ ਮੁੜ ਕੇ ਇਹਨਾਂ ਨੂੰ ਕਹਿ ਦਾਂਗੇ ਜਦੋਂ ਲੱਗ ਗਿਆ ਤੁਸੀਂ ਫੱਟੀ ਕੱਢ ਦਿਓ, ਜੋ ਜਦੋਂ ਲੱਗ ਗਿਆ ਫੱਟੀ ਕੱਢ ਦੇਣਗੇ। ਪਾਣੀ ਆਵੇ ਲੱਗੀ ਜਾਂਦਾ, ਪਾਣੀ ਵੱਖਰੀ ਆ।
ਉਹ ਬੈਠਾ ਉਸਤਾਦ ਜੀ। ਉਹ ਬਈ ਮਿੱਤਰੋ, ਪਾਣੀ ਰਵਾਂ ਕਰ ਲਿਆਂਦਾ, ਆਪਾਂ ਇਧਰੋਂ ਲਾਉਣ ਲੱਗਾਂਗੇ, ਇਸ ਪਾਸਿਓਂ ਇਹਨੂੰ ਲਾਉਂਦੇ ਜਾਵਾਂਗੇ ਐਤਕੀ। ਤੇ ਰੇ ਬਾਈ ਜਦੋਂ ਪੈਰ ਤਰਾ ਜਾਊਗਾ ਉਦੋਂ ਸਿੱਟ ਦਿਆਂਗੇ ਇਹਦੇ 'ਚ। ਤੇ ਬਾਈ ਪਾਣੀ ਰਵਾਂ ਕਰ ਲਿਆਂਦਾ ਆਪਾਂ, ਪਾਣੀ ਰਵਾਂ ਕਰ ਲਿਆਂਦਾ, ਉਹ ਘਾਹ ਦਾ ਪਾਣੀ ਨਿਕਲ ਜੂਗਾ, ਤਾਂ ਹੀ ਮੈਂ ਮੂੰਹਾਂ ਨਹੀਂ ਪੱਦਾ ਘਾਹ ਵਾਲਾ, ਕਿਉਂਕਿ ਖਾਲਾ ਹੋ ਪਰੇ ਤਿੱਕਰ ਭਰੂਗਾ, ਆ ਪਾਣੀ ਉੱਧਰ ਨੂੰ ਜਾਊਗਾ ਤੇ ਖਾ ਘਾਹ ਵਾਲਾ ਪਾਣੀ ਨਿਕਲ ਜੂਗਾ। ਠੀਕ ਆ। ਮੈਥੋਂ ਬਾਈ ਭੁਲੇਖੇ ਨਾਲ ਨਾ ਦੋ ਬੱਚੇ ਮੈਂ ਖੁੱਡਾ ਉਹ ਕਰਦਾ ਸੀਗਾ, ਮੈਥੋਂ ਦੋ ਬੱਚੇ ਨਿਕਲ ਗਏ, ਉਹ ਬੈਠੇ, ਇਹ ਆ ਬੈਠੇ, ਇੱਕ ਤਾਂ ਆ ਬੈਠਾ, ਇੱਕ ਉਹ ਸ਼ਟਰ ਤੇ ਬੈਠਾ। ਇਹ ਬਾਈ ਦੋ ਪਿਛਲੀ ਵਾਰ ਵੀ ਬਾਈ ਦੋ ਭਰਾ ਸੀ ਇਹ ਮੇਰੇ ਕੋਲੇ, ਇਹਦੇ ਪਿਓ, ਇਹਨਾਂ ਦੇ ਪਿਓ ਸੀ ਜਿਹੜੇ, ਪਿਛਲੀ ਵਾਰ ਵੀ ਨਹੀਂ ਬਾਈ ਉਹ ਸਿੱਧੇ ਆਏ, ਮੱਥਾ ਬਹੁਤ ਮਾਰਿਆ ਨਹੀਂ ਸਿੱਧੇ ਆਏ। ਤੇ ਮੈਨੂੰ ਇਹ ਵੀ ਐਤਕੀ ਕਾਂ ਉਹਨਾਂ ਉਹਦੇ ਪੱਠੇ ਆ, ਮੈਨੂੰ ਇਹ ਵੀ ਨਹੀਂ ਸਿੱਧੇ ਆਉਂਦੇ ਲੱਗਦੇ ਗੇ। ਬਾਕੀ ਕਬੂਤਰ ਆ ਬੈਠੇ ਆਪਣੇ, ਤੇ ਚਾਰ ਪੰਜ ਤਾਂ ਖੜੇ ਆ ਬਾਈ, ਵਰਸੇ ਭਰ ਗਿਆ ਸੀਗਾ ਬਾਈ। ਲੋ ਬਾਈ ਪਿੱਛੇ ਪਾਣੀ ਟੁੱਟੀ ਜਾਂਦਾ ਸੀ, ਪਾਣੀ ਵੇਖਣ ਗਿਆ ਸੀ ਬਾਈ, ਢੂਈ ਤੋਂ ਕੋਡਾ ਹੋ ਕੇ ਸਿੱਧਾ ਨਹੀਂ ਹੋਇਆ ਜਾਂਦਾ, ਬੁਰਾ ਹਾਲ ਆ। ਹੁਣ ਬੰਦਾ ਵਗਾਰਿਆ ਵਾਰੀ ਲਾਉਣ ਵਾਸਤੇ ਬਾਈ। ਆਪਣਾ ਕਬੂਤਰ ਇੱਕ ਫਿਰਦਾ, ਉਹ ਖੜਾ ਤਾਂ ਬਗਲ ਵਾਲਾ ਬਾਜੀਆਂ ਵਾਲੇ ਦਾ ਪੁੱਤ, ਉਹ ਫਿਰਦਾ ਵੱਡਾ, ਕਿਹਾ ਤਾਂ ਹੈ ਵੱਡੇ ਨੂੰ ਆਂਦਾ ਹੀ ਆਉਣਾ, ਮੇਰੇ ਮਗਰ ਹੀ ਆਉਂਦਾ ਸੀ ਹੁਣ ਤਾਂ ਵਿਚਾਰਾ। ਤੇ ਬਾਈ ਕੰਮ ਬਹੁਤ ਖਰਾਬ ਹੋ ਗਿਆ, ਸਾਰਾ ਢਾਂਚਾ ਹੀ ਮੇਰੇ ਤੇ ਆ, ਪੱਠੇ ਨੀਰੇ ਦਾ, ਮੈਂ ਤਾਂ ਰੇਹ ਪਾਉਣ ਦੀ ਸਕੀਮ ਕਰੀ ਜਾਂਦਾ ਸੀਗਾ ਤੇ ਕੰਮ ਹੋਰ ਹੀ ਹੋ ਗਿਆ। ਵੱਡਾ ਕਿੱਧਰ ਲੰਘ ਗਿਆ, ਲੈ ਮੁੜ ਗਿਆ ਇਹਨੂੰ ਆਉਂਦਾ ਆਉਂਦਾ ਬਈ ਮੈਂ ਵੇਖ ਆਵਾਂ ਯਾਰ ਹੁਣ। ਲਓ ਬਈ ਮਿੱਤਰੋ, ਕਰਮਾਂ ਨਾਲ ਵੱਡਾ ਆ ਗਿਆ ਵਿਚਾਰਾ। ਤੇ ਆ ਮਾੜਾ ਜਿਹਾ ਮੋਟਰ ਚਲਾ ਚੱਲੀਏ, ਪਾਣੀ ਰਲ ਜੂਗਾ ਮਗਰ। ਮੋਟਰ ਚਲਾਤੀ ਆ ਬਈ, ਮਗਰ ਖਾਲਾ ਭਰ ਜੂਗਾ, ਪਾਣੀ ਰਲ ਜੂਗਾ। ਵੱਡੇ ਨੂੰ ਲਿਆਂਦਾ ਤੇ ਬਈ ਮੈਂ ਵਧੀਆ ਪਾਣੀ ਰਵਾਂ ਕਰਕੇ ਆਇਆ, ਕੋਈ ਵਾਸਤਾ ਨਹੀਂ ਸੀਗਾ। ਤੇ ਬਈ ਉਹ ਮਗਰ ਪਾਣੀ ਟੁੱਟਦਾ ਹੀ ਮਗਰ ਵੇਖ ਕੇ ਆਇਆ, ਤੇ ਉੱਥੇ ਖਾਲੇ ਤੇ ਲੱਗ ਗਈ ਝੁੱਟ ਤੇ ਵੱਡਾ ਵਿਚਾਰਾ ਆ ਗਿਆ ਬਈ। ਐ ਤਾਂ ਯਾਰ ਆ ਮੇਰਾ, ਆਖੇ ਲੱਗ ਜਾਂਦਾ ਇਹ। ਤੇ ਹੁਣ ਜਾਨੇ ਪਾਣੀ ਵੱਢਣ, ਟਾਈਮ ਦਸ ਕੁ ਮਿੰਟ ਹੀ ਰਹਿ ਗਏ ਆ ਬਸ। ਲੋ ਬਈ ਮਿੱਤਰੋ, ਪਾਣੀ ਭਰਾਵਾ ਵੱਢ ਲਿਆ ਤੇ ਭਰਾ ਦੇ ਸਿਰ ਤੇ ਐਵੇਂ ਕਹਿ ਦਈਏ ਵਿਚਾਰਾ ਲੱਗ ਗਿਆ ਆਖੇ ਬਈ। ਤੇ ਪਾਣੀ ਵੱਢ ਲਿਆ ਬਾਈ ਆਪਾਂ। ਤੇ ਕਬੂਤਰ ਆਪਣਾ ਇੱਕ ਬਾਜੀਆਂ ਵਾਲੇ ਦਾ ਖੜਾ ਉੱਚਾ, ਮੈਨੂੰ ਲੱਗਦਾ ਬਾਈ ਤੋਂ ਬਾਜੇ ਤਾਂ ਚੰਗਾ। ਲਓ ਬਈ ਮਿੱਤਰੋ, ਚਲੋ ਬਈ ਵੱਢ ਲਿਆ। ਅੱਜ ਆਪਾਂ ਪਾਣੀ ਇੱਧਰ ਨਹੀਂ ਲਾਉਣਾ, ਉੱਧਰ ਘਰ ਕੋਲੇ ਲੈ ਕੇ ਜਾਣਾ ਬਾਈ। ਤੇ ਇੱਕ ਬਾਈ ਬਣ ਕੇ ਨਾ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਜਿਹੜਾ ਭਰਾ ਵਲੌਗ ਵੇਂਦਾ, ਪਰ ਵੇਂਦੇ ਤਾਂ ਮੇਰਾ ਵਲੌਗ ਪੰਜ ਚਾਰ ਜਾਣੇ ਹੀ ਆ। ਸਪੋਰਟ ਕਰਿਆ ਕਰੋ ਵੀਰ ਬਣ ਕੇ ਯਾਰ, ਵੇਖਿਆ ਕਰੋ।
ਲਓ ਬਈ ਮਿੱਤਰੋ, ਮੈਂ ਤਾਂ ਇੱਕ ਹੀ ਆਂਦਾ ਸੀ, ਮੈਂ ਤਾਂ ਕਹੀ ਜਾਂਦਾ ਸੀਗਾ ਇਕੱਲਾ ਬਾਜੀਆਂ ਵਾਲੇ ਦਾ ਹੀ ਤਾਂ ਖੜਾ, ਦੋ ਆ ਬਈ। ਇਹਦੇ ਨਾਲ ਬੈਠ ਵਾਲੀ ਹੋਊਗੀ, ਕਿਉਂਕਿ ਮੈਂ ਛਤਰੀ ਤੇ ਬੈਠੇ ਕਬੂਤਰਾਂ ਨੂੰ ਬਈ ਨਿਗਾਹ ਨਹੀਂ ਮਾਰੀ ਸੀ। ਦੋ ਆ ਬਈ, ਆ ਸੂਰਜ ਦੇ ਨੇੜੇ ਹੀ ਖੜੇ ਆ, ਦੋ ਆ। ਉਹ ਸੂਰਜ ਲੰਘੀ ਜਾਂਦੇ ਆ ਜੀ, ਫੋਕਸ ਕਰਕੇ ਆ ਜਾਣ ਤਾਂ ਨਹੀਂ ਦਿਖੇ। ਉਤਰਿਆ ਬਈ ਦੋਵੇਂ ਹੀ, ਦੋ ਸੀ। ਆ ਛਤਰੀਆਂ ਲੱਗੀਆਂ ਪਈਆਂ ਆਪਣੀਆਂ, ਆ ਜਾਂਦੇ ਬੈਠ ਵਾਲਾ ਤੇ ਬਗਲ ਵਾਲਾ ਬਈ। ਲੋ ਬਈ, ਵੱਡੇ ਨੇ ਵਿਚਾਰੇ ਨੇ ਪੱਠੇ ਵੀ ਵੱਢਤੇ, ਪਾਣੀ ਲਾਈ ਜਾਂਦਾ ਬਈ ਉਹ। ਤੇ ਹੁਣ ਆਪਾਂ ਚੱਲਦੇ ਆਂ ਵੱਡੇ ਕੋਲੇ ਤੇ ਵੱਡੇ ਨੂੰ ਪੁੱਛਦੇ ਆਂ ਬਈ ਲੱਗ ਗਿਆ ਕਿ ਕਿਆਰਾ, ਮਗਰ ਕੀੜਾ ਮਾਰਨ ਗਿਆ ਕਿੱਧਰ ਗਿਆ ਉਹ ਫਿਰਦਾ। ਲਓ ਬਾਈ ਜੀ, ਵੱਡਾ ਪਾਈ ਜਾਂਦਾ ਪੱਠੇ ਤੇ ਮੈਂ ਜੋਤ ਨਾਲ ਲਵਾਉਣਾ ਕਬੂਤਰ, ਕਿਉਂਕਿ ਬਾਈ ਨਹੀਂ ਤਾਂ ਮੈਂ ਲਾ ਹੀ ਦੇਣੇ ਸੀਗੇ ਤੇ ਕੂਡਾ ਨਹੀਂ ਹੋਇਆ ਜਾਂਦਾ ਹੈਗਾ। ਤੇ ਵੱਡਾ ਪਾਈ ਜਾਂਦਾ ਬਾਈ, ਲੈ ਹਟ ਹਟ। ਤੇ ਵੱਡਾ ਵਿਚਾਰਾ ਪਾਈ ਜਾਂਦਾ ਬਈ ਪੱਠੇ। ਚੱਲ ਕੇ ਨਾ ਦੱਸ ਕੇ ਪਵਾ ਲਈ, ਪਾ ਦੂਗਾ ਤੇ ਹਾਂ ਹਾਂ, ਇੰਨੀ ਉਮਰ ਵਾਧੂ ਆ। ਭਾਈ ਮੈਂ ਤੈਨੂੰ ਕਿਹਾ ਸੀ ਪਹਿਲਾਂ ਐਨ ਚੋਂ ਮੱਝ ਨੂੰ ਲਾ ਦੇ ਘੂਰਦੀ ਤੇ ਮਾੜਾ ਜਿਹਾ ਲਲਕਰ ਕੇ ਰੱਖੀ ਜਾਗਾ। ਹਾਂ ਹਾਂ। ਅੱਜ ਬਈ ਆਪਣੇ ਦੋ ਸਕੇ ਭਰਾ ਹੀ ਬਾਹਰ ਨਿਕਲ ਗਏ ਸੀਗੇ ਤੇ ਉਹ ਨਾ ਪਹਿਲਾਂ ਉਹਨਾਂ ਦਾ ਪਿਓ ਡਿੱਗਦਾ ਸੀ, ਸਿੱਧੇ ਨਹੀਂ ਹੋਏ ਸੀ। ਉਹ ਦੋ ਉਹਨਾਂ ਦੇ ਸੀਗੇ, ਇਹਨਾਂ ਦਾ ਪਿਓ ਸੀ, ਪਰ ਇਹ ਲੱਗਦਾ ਸਿੱਧੇ ਹੋ ਜਾਣਗੇ ਕੱਲ ਨੂੰ। ਇਹਨਾਂ ਤੋਂ ਇਹਨਾਂ ਨੂੰ ਵੀ ਕੱਢਾਂਗੇ ਬਾਹਰ, ਕੇਰਾਂ ਸਿੱਧੇ ਕਰ ਲਾਂਗੇ, ਉਦੋਂ ਬਾਅਦ ਫੇਰ ਵੇਖਾਂਗੇ ਹਿਸਾਬ ਕਿਤਾਬ। ਲੋ ਬਈ ਮਿੱਤਰੋ, ਦਾਣਾ ਪਾਣੀ ਓਕੇ ਦੀ ਰਿਪੋਰਟ ਕਰਤਾ। ਦਾਣਾ ਪਾਣੀ ਇੱਧਰ ਬਾਹਰਲੇ ਖੁੱਡਿਆਂ ਨੂੰ ਪਾਤਾ। ਉਹ ਬਈ ਇੱਕ ਕਬੂਤਰ ਹੋਰ ਹੁਣ ਨਿਕਲ ਗਿਆ, ਉਹ ਵੀ ਬਹਿ ਗਿਆ ਸਿੱਧਾ। ਬਸ ਆਈਂ ਹੌਲੀ ਹੌਲੀ ਦੋ ਦੋ ਇੱਕ ਇੱਕ ਕਰਕੇ ਸਿੱਧੇ ਕਰ ਲਾਂਗੇ। ਤੇ ਬਾਈ ਜੀ ਹੁਣ ਪਾਣੀ ਲੱਗੀ ਜਾਂਦਾ, ਪਸ਼ੂਆਂ ਨੂੰ ਪੱਠੇ ਵੀ ਪਾਏ ਪਏ ਆ, ਸਾਰਾ ਕੰਮ ਕੇਰਾਂ ਤਾਂ ਠੀਕ ਆ। ਤੇ ਬਸ ਆਹ ਰਹਿ ਗਏ ਤਿੰਨ ਚਾਰ, ਇਹਨਾਂ ਨੂੰ ਲਾ ਲਈਏ। ਲਓ ਬਾਈ ਮਿੱਤਰੋ, ਲਓ ਬਾਈ ਇਧਰੋਂ ਆਪਣੇ ਪਾਣੀ ਛੱਡਿਆ ਹੋਇਆ ਸੀਗਾ, ਠੀਕ ਆ, ਇੱਕ ਕਿਆਰਾ ਰਹਿ ਗਿਆ। ਤੇ ਟਾਈਮ ਪਾਣੀ ਕੱਢਣਾ ਮੇਰੇ ਮੁਤਾਬਕ ਕਾਫੀ ਲੇਟ, ਤੇ ਵੱਡਾ ਛੱਡੀ ਜਾਂਦਾ ਕਿਆਰੇ ਨੂੰ, ਉਹ ਦੂਰ ਲੱਗ ਗਈ। ਲਓ ਬਾਈ ਜੀ, ਆਪਾਂ ਗੁਰੂ ਘਰੇ ਟੇਕ ਕੇ ਮੱਥਾ ਤੇ ਹੁਣ ਆਪਾਂ ਚੱਲਦੇ ਆਂ ਬਾਈ ਘਰ ਨੂੰ। ਘਰ ਨੂੰ ਜਾ ਕੇ ਬਾਈ ਪਾਣੀ ਵੇਖ ਲਾਂ ਕਿੰਨਾ ਕੁ ਲੱਗ ਗਿਆ, ਕਿਉਂਕਿ ਬਾਈ ਹੁਣ ਤਾਂ ਪਾਣੀ ਵੱਢਣ ਦਾ ਟਾਈਮ ਹੋਣਾ ਇੱਧਰ। ਤੇ ਲਓ ਬਈ ਮਿੱਤਰੋ, ਗੁਰਦੁਆਰੇ ਬਾਈ ਜਾ ਆਏ ਤੇ ਆਪਣਾ ਸਿਰਫ ਡੱਬਾ ਰਹਿ ਗਿਆ ਤਾੜਨ ਵਾਲਾ, ਤੇ ਇਹਨੂੰ ਤਾੜਦੇ ਹਾਂ। ਚਲੋ ਬਾਈ ਠੀਕ ਆ, ਆਪਾਂ ਹੁਣ ਕਰ ਲਾਂਗੇ ਵਲੌਗ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ, ਕਿਉਂਕਿ ਬਾਈ ਵੱਡਾ ਵੀ ਉੱਠ ਗਿਆ ਤੇ ਹੁਣ ਪਾਣੀ ਧਾਣੀ ਆਪਾਂ ਨੂੰ ਹੀ ਵੇਖਣਾ ਪੈਣਾ। ਚਲੋ ਠੀਕ ਆ ਬਾਈ ਜੀ, ਭਰਾ ਬਣ ਕੇ ਸਪੋਰਟ ਕਰਿਆ ਕਰੋ, ਵੀਰ ਬਣੇ। ਜੇ ਕੋਈ ਗਲਤੀ ਫਲਤੀ ਵਲੌਗ 'ਚ ਹੋ ਜਾਂਦੀ ਤੇ ਬਾਈ ਮਾਫ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।